ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨੂੰ ਵੀਡੀਓ ਦੇ ਨਾਲ। ਅੱਜ ਦਾ ਜੋ ਸਾਡਾ ਵਿਸ਼ਾ ਹੈ ਉਹ ਹੈ ਤੁਹਾਡਾ ਭਵਿੱਖ ਕਿਸ ਤਰ੍ਹਾਂ ਦਾ ਹੋਵੇਗਾ। ਤੁਹਾਡਾ ਅੱਜ ਤੁਹਾਡੇ ਬੀਤੇ ਹੋਏ ਸਮੇਂ ਦਾ ਫਲ ਹੈ ਤੇ ਤੁਹਾਡਾ ਭਵਿੱਖ ਅੱਜ ਦੇ ਫਲ, ਅੱਜ ਦੇ ਹਾਲਾਤਾਂ ਦਾ ਫਲ ਹੋਵੇਗਾ। ਸੋ ਦੋਸਤੋ, ਇਹ ਜੋ ਵਿਸ਼ਾ, ਇਹ ਜੋ ਕਨਸੈਪਟ ਹੈ, ਇਹ ਤਾਂ ਅਸੀਂ ਤੁਹਾਡੇ ਨਾਲ ਇਸ ਕਰਕੇ ਸਾਂਝਾ ਕਰ ਰਹੇ ਹਾਂ ਕਿਉਂਕਿ ਸਾਨੂੰ ਜਾਣੇ ਅਣਜਾਣੇ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਰ ਕੀ ਰਹੇ ਹਾਂ, ਸੋਚ ਕੀ ਰਹੇ ਹਾਂ। ਸਾਡੀ ਸੋਚ ਦਾ, ਸਾਡੇ ਮਨ ਦੇ ਭਾਵਾਂ ਦਾ ਸਾਡੇ ਭਵਿੱਖ ਦੇ ਉੱਤੇ ਕੀ ਅਸਰ ਹੋਵੇਗਾ, ਸਾਡਾ ਭਵਿੱਖ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ। ਅਸੀਂ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਜੋ ਮਨ ਵਿੱਚ ਆਉਂਦਾ ਉਹੀ ਸੋਚੀ ਜਾਂਦੇ ਹਾਂ, ਜੋ ਸਾਡੀ ਜ਼ੁਬਾਨ ਤੇ ਆਉਂਦਾ ਉਹੀ ਅਸੀਂ ਬੋਲੀ ਜਾਂਦੇ ਹਾਂ। ਸਾਡੀ ਜ਼ਿੰਦਗੀ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਸਾਡੇ ਆਪਣੇ ਮਨ ਦੀ ਘੜਤ ਹੁੰਦੀਆਂ ਹਨ। ਅਸੀਂ ਜੋ ਸੋਚਦੇ ਹਾਂ ਉਹੀ ਸਾਡੀ ਜ਼ਿੰਦਗੀ 'ਚ ਵਾਪਰਦਾ ਹੈ। ਸਾਨੂੰ ਇਸ ਸੰਸਾਰ ਦੇ ਵਿੱਚ ਜੋ ਦੁੱਖ ਮਿਲਦੇ ਹਨ, ਇਹ ਕੋਈ ਪਰਮਾਤਮਾ ਨਹੀਂ ਸਾਨੂੰ ਦੁੱਖ ਦਿੰਦਾ, ਇਹ ਕਿਸੇ ਦੁਆਰਾ ਨਹੀਂ ਦਿੱਤੇ ਜਾਂਦੇ ਹੁੰਦੇ ਦੁੱਖ, ਇਹ ਸਾਡੀ ਸੋਚ ਦੇ ਦੁਆਰਾ ਹੀ ਸਿਰਜੇ ਜਾਂਦੇ ਹਨ। ਸੋ ਇਸ ਲਈ ਅਸੀਂ ਜੋ ਤੁਹਾਡੇ ਨਾਲ ਅੱਜ ਕਨਸੈਪਟ ਸਾਂਝਾ ਕਰ ਰਹੇ ਹਾਂ ਉਹ ਇਹ ਕਰ ਰਹੇ ਹਾਂ ਕਿ ਤੁਹਾਡੀ ਜ਼ਿੰਦਗੀ 'ਚ ਵਾਪਰਨ ਵਾਲੀਆਂ ਘਟਨਾਵਾਂ, ਦੁੱਖ ਜਾਂ ਸੁੱਖ, ਇਹ ਕਿਵੇਂ ਤੇ ਕਿਉਂ ਵਾਪਰਦੇ ਹਨ। ਬਹੁਤ ਸਾਰੇ ਦੋਸਤ ਮੇਰੇ ਮਿੱਤਰ ਇੱਕੋ ਗੱਲ ਇਹ ਕਹਿੰਦੇ ਹਨ ਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖ ਹਨ, ਅਸੀਂ ਜ਼ਿੰਦਗੀ 'ਚ ਬਹੁਤ ਸਟਰਗਲ ਕਰ ਰਹੇ ਹਾਂ, ਸਾਨੂੰ ਕਿਤੇ ਵੀ ਕੋਈ ਰਸਤਾ ਦਿਖਾਈ ਨਹੀਂ ਦਿੰਦਾ। ਪਰ ਇੱਥੇ ਮਸਲਾ ਇਹ ਆਉਂਦਾ ਕਿ ਅਸੀਂ ਜੋ ਵੀ ਸੋਚਦੇ ਹਾਂ, ਅਸੀਂ ਜੋ ਵੀ ਵਿਚਾਰਦੇ ਹਾਂ, ਉਹ ਸਾਡੀ ਸੋਚ ਦੀ ਦੇਣ ਹੈ। ਅਸੀਂ ਜੋ ਸੋਚਿਆ ਸੀ ਪਿਛਾਂਹ ਬੀਤੇ ਹੋਏ ਸਮੇਂ 'ਚ, ਉਹ ਸਾਡੀ ਜ਼ਿੰਦਗੀ ਵਿੱਚ ਅੱਜ ਵਾਪਰ ਰਿਹਾ ਹੈ। ਜੇਕਰ ਅਸੀਂ ਮਾੜਾ ਸੋਚਿਆ, ਸਾਡੀ ਜ਼ਿੰਦਗੀ 'ਚ ਅੱਜ ਮਾੜਾ ਵਾਪਰ ਰਿਹਾ ਹੈ। ਜੇ ਅਸੀਂ ਚੰਗਾ ਸੋਚਿਆ ਸੀ, ਸਾਡੀ ਜ਼ਿੰਦਗੀ 'ਚ ਅੱਜ ਚੰਗਾ ਵਾਪਰ ਰਿਹਾ ਹੈ। ਸੋ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਐਸੇ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਸਮਾਂ ਹੈ, ਬਹੁਤ ਜ਼ਿਆਦਾ ਮਾੜੀ ਘਟਨਾਵਾਂ ਘਟ ਰਹੀਆਂ ਹਨ, ਦੁੱਖ ਵਿੱਚ ਹਨ, ਤਕਲੀਫ ਵਿੱਚ ਹਨ। ਤੋ ਇਸ ਵਜ੍ਹਾ ਕਰਕੇ ਉਹ ਜ਼ਿੰਦਗੀ 'ਚ ਸਟਰਗਲ ਕਰ ਰਹੇ ਆ। ਜੇਕਰ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਹਨ ਤਾਂ ਉਹ ਇੱਕੋ ਗੱਲ ਕਹਿੰਦੇ ਆ ਵੀ ਸਾਡੀ ਤਾਂ ਕਿਸਮਤ ਮਾੜੀ ਆ, ਸਾਡੇ ਨਾਲ ਤਾਂ ਕਦੇ ਚੰਗਾ ਹੋ ਹੀ ਨਹੀਂ ਸਕਦਾ। ਸੋ ਇੱਥੇ ਅਸੀਂ ਗਲਤੀ ਕਰ ਦਿੰਦੇ, ਇਹੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ ਕਿ ਅਸੀਂ ਇਹੀ ਕਹਿੰਦੇ ਹਾਂ ਸਾਡੀ ਜ਼ਿੰਦਗੀ 'ਚ ਕਦੇ ਕੁਝ ਚੰਗਾ ਨਹੀਂ ਹੋ ਸਕਦਾ। ਅਸੀਂ ਵਾਰ-ਵਾਰ ਆਪਣੇ ਆਪ ਨੂੰ ਇਹ ਕਹਿ ਰਹੇ ਹਾਂ ਮੇਰੀ ਕਿਸਮਤ ਮਾੜੀ ਹੈ, ਮੇਰੀ ਜ਼ਿੰਦਗੀ 'ਚ ਕੋਈ ਚੰਗਾ ਨਹੀਂ ਹੋ ਸਕਦਾ। ਸੋ ਇਸ ਦੇ ਪਿੱਛੇ ਜੋ ਸ਼ਕਤੀ ਕੰਮ ਕਰਦੀ ਆ ਉਹ ਇਹ ਹੈ ਕਿ ਸਾਨੂੰ ਜਿਹੜੇ ਦੁੱਖ ਮਿਲਦੇ ਹਨ ਇਹ ਸਾਡੀ ਸੋਚ ਤੇ ਉਪਜਦੇ। ਅਸੀਂ ਵਾਰ-ਵਾਰ ਦੁੱਖਾਂ ਵੱਲ ਦਾ ਚਿੰਤਨ ਹੀ ਕਰਦੇ ਹਾਂ, ਦੁੱਖਾਂ ਉੱਤੇ ਹੀ ਵਿਚਾਰ ਕਰਦੇ ਹਾਂ, ਅਸੀਂ ਦੁੱਖਾਂ ਬਾਰੇ ਹੀ ਸੋਚਦੇ ਹਾਂ। ਜਦੋਂ ਤੱਕ ਅਸੀਂ ਦੁੱਖਾਂ ਦਾ ਲੜ ਫੜ ਕੇ ਚੱਲਾਂਗੇ, ਓਨਾ ਚਿਰ ਸਾਡੀ ਜ਼ਿੰਦਗੀ 'ਚ ਦੁੱਖ ਹੀ ਵਾਪਰਦੇ ਰਹਿਣਗੇ। ਜਿੰਨਾ ਚਿਰ ਅਸੀਂ ਇਹੀ ਗੱਲ ਕਹੀ ਜਾਵਾਂਗੇ ਮੈਂ ਗਰੀਬ, ਮੈਂ ਗਰੀਬ, ਮੇਰੀ ਜ਼ਿੰਦਗੀ 'ਚ ਮਾੜਾ, ਮੇਰੀ ਜ਼ਿੰਦਗੀ 'ਚ ਮਾੜਾ, ਉਦੋਂ ਤੱਕ ਮਾੜਾ ਹੀ ਵਾਪਰੀ ਜਾਵੇਗਾ। ਚਲੋ ਮੰਨਦੇ ਹਾਂ ਅੱਜ ਦੇ ਜੋ ਤੁਹਾਡੇ ਹਾਲਾਤ ਹਨ ਉਹ ਮਾੜੇ ਹਨ, ਪਰ ਜ਼ਰੂਰੀ ਨਹੀਂ ਤੁਹਾਡੇ ਭਵਿੱਖ ਵਿੱਚ ਤੁਹਾਡੇ ਹਾਲਾਤ ਮਾੜੇ ਹੀ ਰਹਿਣ। ਇਹਨਾਂ ਹਾਲਾਤਾਂ ਨੂੰ ਬਦਲਣਾ ਕਿਵੇਂ ਆ? ਆਪਣੇ ਆਪ ਤੇ ਭਰੋਸਾ ਕਰਕੇ ਆਪਣੀ ਸੋਚ ਨੂੰ, ਆਪਣੇ ਵਿਚਾਰਾਂ ਨੂੰ ਬਦਲਣਾ। ਜੇ ਅੱਜ ਮਾੜੇ ਹਨ ਤਾਂ ਇੱਕੋ ਗੱਲ ਕਹਿਣੀ ਹੈ, ਚਲੋ ਅੱਜ ਜੋ ਹੈ ਠੀਕ ਹੈ, ਪਰ ਆਉਣ ਵਾਲਾ ਸਮਾਂ ਬਹੁਤ ਵਧੀਆ ਹੈ, ਸਭ ਕੁਝ ਚੰਗਾ ਹੀ ਹੋਵੇਗਾ। ਪਰ ਅਸੀਂ ਇਸ ਚੀਜ਼ ਨੂੰ ਮੰਨਦੇ ਨਹੀਂ, ਅਸੀਂ ਇਸ ਚੀਜ਼ ਨੂੰ ਫਾਲੋ ਨਹੀਂ ਕਰਦੇ, ਇਸ ਚੀਜ਼ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਧਾਰਦੇ ਨਹੀਂ, ਇਸ ਚੀਜ਼ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਨਹੀਂ ਕਰਦੇ, ਜਿਸ ਦੀ ਵਜ੍ਹਾ ਦੇ ਕਰਕੇ ਸਾਡੀ ਜ਼ਿੰਦਗੀ ਵਿੱਚ ਵਾਰ-ਵਾਰ ਦੁੱਖ ਰਹਿੰਦੇ ਹਨ, ਸਾਡਾ ਭਵਿੱਖ ਹਨੇਰੇ ਵਿੱਚ ਹੀ ਰਹਿੰਦਾ ਹੈ। ਜੇਕਰ ਸਾਡੇ ਘਰ ਵਿੱਚ ਬਿਮਾਰੀ ਹੈ, ਸਾਡੇ ਕਿਸੇ ਪਰਿਵਾਰ ਦੇ ਕਿਸੇ ਜੀਅ ਨੂੰ ਕੋਈ ਬਿਮਾਰੀ ਹੈ, ਉਹ ਬਿਮਾਰੀ ਅਸੀਂ ਖੁਦ ਸਿਰਜੀ ਹੈ। ਜਾਂ ਤਾਂ ਅਸੀਂ ਮਾਨਸਿਕ ਤੌਰ ਤੇ ਉਸ ਬਿਮਾਰੀ ਨੂੰ ਸਿਰਜਿਆ ਹੈ ਜਾਂ ਅਸੀਂ ਖਾਣ ਪੀਣ ਦੇ ਤੌਰ ਤੇ ਉਸ ਬਿਮਾਰੀ ਨੂੰ ਸਿਰਜਿਆ ਹੈ। ਜਦੋਂ ਤੱਕ ਅਸੀਂ ਖਾਣ ਪੀਣ ਲੱਗੇ 100 ਤਰ੍ਹਾਂ ਦੇ ਵਹਿਮ ਕਰਾਂਗੇ, ਕਵਾਂਗੇ ਖੱਟਾ ਖਾਵਾਂਗੇ ਤੇ ਗਲਾ ਖਰਾਬ ਹੋ ਜੂ, ਠੰਡਾ ਪੀਵਾਂਗੇ ਤੇ ਛਾਤੀ ਰੁਕ ਜੂ, ਜੇਕਰ ਅਸੀਂ ਖੰਡ ਖਾਵਾਂ ਪੀਵਾਂਗੇ ਤਾਂ ਸਾਡਾ ਸ਼ੂਗਰ ਹੋ ਜੂ। ਇਸ ਤਰ੍ਹਾਂ ਦੇ ਜੇ ਸਾਡੇ ਅਸੀਂ ਵਿਚਾਰ ਵਾਰ-ਵਾਰ ਮਨ ਨੂੰ ਦੇਈ ਜਾਵਾਂਗੇ ਤਾਂ ਉਹ ਬਿਮਾਰੀ ਤੁਹਾਨੂੰ ਹੋਣ ਦੇ ਚਾਂਸਸ 100% ਵੱਧ ਜਾਂਦੇ ਆ, ਕਿਉਂਕਿ ਤੁਸੀਂ ਆਪਣੇ ਮਨ ਨੂੰ ਕਿਹਾ ਮੈਂ ਖੰਡ ਖਾਵਾਂਗਾ ਤਾਂ ਸ਼ੂਗਰ ਹੋ ਜਾਏਗੀ, ਜੇ ਮੈਂ ਖੱਟਾ ਖਾਵਾਂਗਾ ਤਾਂ ਮੇਰਾ ਗਲਾ ਖਰਾਬ ਹੋ ਜਾਏਗਾ, ਮੈਂ ਠੰਡਾ ਪੀਵਾਂਗਾ ਤਾਂ ਮੇਰੀ ਛਾਤੀ ਰੁਕ ਜਾਵੇਗੀ। ਅਸੀਂ ਮਨ ਨੂੰ ਵਾਰ-ਵਾਰ ਇੱਕੋ ਗੱਲ ਕਹਿ ਰਹੇ, ਜੇਕਰ ਮੈਂ ਨਹਾਵਾਂਗਾ ਤਾਂ ਮੈਨੂੰ ਠੰਡ ਲੱਗ ਜਾਵੇਗੀ। ਸੋ ਅਸੀਂ ਇਹਦੇ ਮਨ ਨੂੰ ਪ੍ਰੋਗਰਾਮਿੰਗ ਹੀ ਉਸ ਤਰੀਕੇ ਦੀ ਦੇ ਰਹੇ ਹਾਂ। ਮੇਰੇ ਨਾਲ 'ਚ ਬਹੁਤ ਸਾਰੇ ਐਸੇ ਲੋਕ ਹਨ ਜਿਹੜੇ ਕਹਿੰਦੇ ਹਨ ਕਿ ਮੈਂ ਜੇ ਖੱਟਾ ਖਾਊਂਗਾ ਤਾਂ ਮੈਨੂੰ ਖੰਘ ਹੋ ਜੂਗੀ, ਜਦੋਂ ਕਿ ਮੈਡੀਕਲ ਸਾਇੰਸ ਆਖਦੀ ਆ ਕਿ ਜਿਹੜਾ ਖੱਟਾ ਹੈ, ਜਿਵੇਂ ਵਿਟਾਮਿਨ ਸੀ ਹੁੰਦਾ ਖੱਟੇ ਦੇ ਵਿੱਚ, ਇਹ ਖੱਟਾ ਤੁਹਾਡੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ ਦੀ ਤਾਕਤ ਦਿੰਦਾ, ਤੁਹਾਡੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ, ਬਿਮਾਰੀ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਂਦਾ ਤੁਹਾਡੇ ਸਰੀਰ ਦੇ ਵਿੱਚ। ਪਰ ਸਾਨੂੰ ਇੱਥੇ ਸਾਡੇ ਲੋਕਾਂ ਨੇ ਕੀ ਮਨ 'ਚ ਭਰ ਦਿੱਤਾ ਵੀ ਜੇ ਤੁਸੀਂ ਖੱਟਾ ਖਾਓਗੇ ਤੁਸੀਂ ਬਿਮਾਰ ਹੋ ਜਾਓਗੇ। ਤੁਹਾਡੇ ਸਰੀਰ ਦਾ ਜਿਹੜਾ ਸਿਸਟਮ ਹੈ, ਢਾਂਚਾ ਇਸ ਤਰੀਕੇ ਦਾ ਬਣਿਆ ਹੋਇਆ ਕਿ ਇਸ ਨੇ ਆਪਣੇ ਆਪ ਨੂੰ ਖੁਦ ਤਿਆਰ ਕਰ ਲੈਣਾ ਕਿਸੇ ਬਿਮਾਰੀ ਦੇ ਨਾਲ ਲੜਨ ਦੇ ਲਈ। ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਬਿਮਾਰੀ ਪ੍ਰਤੀਰੋਧਕ ਜੋ ਤੱਤ ਹਨ ਉਹ ਐਕਟਿਵ ਹੋ ਜਾਂਦੇ, ਜਿਹਦੇ ਕਰਕੇ ਉਹ ਬਿਮਾਰੀ ਨਾਲ ਫਾਈਟ ਕਰਦੇ ਨੇ, ਉਹਨਾਂ ਬਿਮਾਰੀ ਵਾਲੇ ਕੀਟਾਣੂਆਂ ਨੂੰ ਖਤਮ ਕਰਦੇ, ਜਿਸ ਦੀ ਵਜ੍ਹਾ ਕਰਕੇ ਸਾਨੂੰ ਬੁਖਾਰ ਹੁੰਦਾ ਹੈ। ਪਰ ਅਸੀਂ ਇੱਥੇ ਕੀ ਕਰਦੇ, ਥੋੜ੍ਹਾ ਜਿਹਾ ਬੁਖਾਰ ਹੋਣ ਦੀ ਦੇਰ ਆ ਕਿ ਅਸੀਂ ਫਟਾਫਟ ਡਾਕਟਰ ਕੋਲੇ ਚਲੇ ਜਾਂਦੇ, ਮੈਨੂੰ ਬੁਖਾਰ ਹੋ ਗਿਆ। ਥੋੜ੍ਹਾ ਵੇਟ ਕਰੋ, ਉਸ ਤੋਂ ਬਾਅਦ ਤੁਸੀਂ ਬਿਮਾਰੀ ਦਾ ਇਲਾਜ ਸ਼ੁਰੂ ਕਰੋ। ਜੇ ਅਸੀਂ ਤੁਰੰਤ ਸ਼ੁਰੂ ਕਰਦੇ ਤਾਂ ਬਿਮਾਰੀ ਵੱਡੀ ਹੋ ਜਾਂਦੀ ਆ। ਅਸੀਂ ਮਨ ਦੇ ਵਿੱਚ ਇਹ ਚੀਜ਼ਾਂ ਭਰ ਲਈਆਂ ਹਨ, ਜੇਕਰ ਅਸੀਂ ਲੇਟ ਉੱਠਾਂਗੇ ਤੇ ਸਾਡੇ ਕੰਮ ਰਹਿ ਜਾਣਗੇ। ਸੋ ਕਦੇ ਵੀ ਆਪਣੇ ਮਨ ਨੂੰ ਨਕਾਰਾਤਮਕ ਵਿਚਾਰ ਨਾ ਦਿਓ। ਇਹੀ ਨਕਾਰਾਤਮਕ ਵਿਚਾਰ ਭਵਿੱਖ ਵਿੱਚ ਜਾ ਕੇ ਤੁਹਾਡੇ ਜੀਵਨ ਵਿੱਚ ਘਾਟਿਆਂ ਤੇ ਦੁੱਖਾਂ ਦਾ ਕਾਰਨ ਬਣਦੇ ਹਨ।
ਜੇ ਤੁਸੀਂ ਕਹਿੰਦੇ ਰਹਿੰਦੇ ਹੋ ਸੰਸਾਰ ਮਾੜਾ, ਲੋਕ ਮਾੜੇ ਹਨ, ਜੇਕਰ ਲੋਕ ਮਾੜੇ ਹਨ ਤਾਂ ਲੋਕ ਮਾੜੇ ਨਹੀਂ, ਇਹ ਸਮਾਜ ਨੂੰ, ਸੰਸਾਰ ਨੂੰ ਵੇਖਣ ਦਾ ਤੁਹਾਡਾ ਨਜ਼ਰੀਆ ਮਾੜਾ ਹੈ। ਜੇਕਰ ਤੁਸੀਂ ਚੰਗੇ ਨਜ਼ਰੀਏ ਦੇ ਨਾਲ ਸਮਾਜ ਨੂੰ ਵੇਖੋਗੇ ਤਾਂ ਤੁਹਾਨੂੰ ਚੰਗੇ ਲੋਕ ਹੀ ਮਿਲਣਗੇ। ਜੇ ਤੁਸੀਂ ਮਾੜੇ ਨਜ਼ਰੀਏ ਨਾਲ ਸਮਾਜ ਨੂੰ ਦੇਖੋਗੇ ਤਾਂ ਤੁਹਾਨੂੰ ਮਾੜੇ ਲੋਕ ਹੀ ਮਿਲਣਗੇ। ਜਦੋਂ ਤੱਕ ਤੁਹਾਡਾ ਨਜ਼ਰੀਆ, ਤੁਹਾਡੇ ਵਿਚਾਰ, ਤੁਹਾਡੇ ਸੋਚ ਚੰਗੀ ਹੈ, ਤਦ ਤੱਕ ਤੁਹਾਡੀ ਜ਼ਿੰਦਗੀ ਚੰਗਾ ਹੀ ਹੋਵੇਗਾ। ਪਰ ਜੇਕਰ ਤੁਹਾਡੀ ਵਿਚਾਰ, ਤੁਹਾਡੀ ਸੋਚ, ਤੁਹਾਡੀ ਨਜ਼ਰੀਆ ਮਾੜਾ ਹੈ ਤਾਂ ਤੁਹਾਡੇ ਨਾਲ ਸਦਾ ਮਾੜਾ ਹੀ ਹੋਵੇਗਾ। ਬਹੁਤ ਸਾਰੇ ਲੋਕ ਸਾਡੇ ਨਾਲ ਜੁੜਦੇ ਹਨ ਜਿਹੜੇ ਕਹਿੰਦੇ ਹਨ ਸਾਨੂੰ ਹਰ ਵਕਤ ਡਰ ਲੱਗਦਾ ਰਹਿੰਦਾ। ਕਾਰਨ ਕੀ ਆ? ਉਹਨਾਂ ਦੇ ਮਨ ਵਿੱਚ ਨਕਾਰਾਤਮਕ ਵਿਚਾਰਾਂ ਨੇ ਆਪਣਾ ਘਰ ਬਣਾ ਲਿਆ ਹੈ, ਜਿਸ ਦੀ ਵਜ੍ਹਾ ਕਰਕੇ ਉਹ ਇਹਨਾਂ ਦੁੱਖਾਂ ਤਕਲੀਫਾਂ ਦੇ ਵਿੱਚੋਂ ਨਿਕਲ ਨਹੀਂ ਪਾ ਰਹੇ। ਜੇਕਰ ਉਹਨਾਂ ਨੂੰ ਕੋਈ ਕੱਢਣ ਦੀ ਕੋਸ਼ਿਸ਼ ਵੀ ਕਰਦਾ ਇਹਨਾਂ ਨਕਾਰਾਤਮਕ ਵਿਚਾਰਾਂ ਦੇ ਵਿੱਚੋਂ, ਉਹਨਾਂ ਦੀ ਜ਼ਿੰਦਗੀ ਸੁਧਾਰਨ ਦੀ ਕੋਸ਼ਿਸ਼ ਕਰਦਾ, ਤਾਂ ਉਹ ਉਸ ਚੀਜ਼ ਨੂੰ ਮੰਨਣ ਦੇ ਲਈ ਤਿਆਰ ਹੀ ਨਹੀਂ ਹਨ ਕਿ ਕਿਸ ਵਜ੍ਹਾ ਕਰਕੇ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਵਾਪਰ ਰਹੇ ਹਨ। ਉਹ ਇਸ ਚੀਜ਼ ਨੂੰ ਐਗਰੀ ਕਰਨ ਲਈ ਤਿਆਰ ਨਹੀਂ ਹੈ। ਇਸ ਨਾਲ ਤੁਸੀਂ ਆਪਣੇ ਮਨ ਨੂੰ ਸਮਝਾਉਣ ਦੇ ਲਈ ਤਿਆਰ ਨਹੀਂ ਹਨ ਕਿ ਜੋ ਮੇਰੀ ਜ਼ਿੰਦਗੀ 'ਚ ਦੁੱਖ ਹਨ ਉਹ ਮੇਰੀ ਖੁਦ ਦੀ ਵਜ੍ਹਾ ਕਰਕੇ ਹਨ, ਕਿਸੇ ਦੂਸਰੇ ਦੀ ਵਜ੍ਹਾ ਕਰਕੇ ਨਹੀਂ ਹਨ। ਅੱਜ ਜੇਕਰ ਕਿਸੇ ਦੇ ਹਾਲਾਤ ਮਾੜੇ ਹਨ, ਚਾਹੇ ਮੇਰੇ ਹਨ ਚਾਹੇ ਕਿਸੇ ਹੋਰ ਦੇ ਹਨ, ਉਸ ਤੇ ਮੈਂ ਕਿਸੇ ਦੂਸਰੇ ਸਿਰ ਦੋਸ਼ ਨਹੀਂ ਮੜ੍ਹ ਸਕਦਾ। ਜੇ ਮੇਰੀ ਜ਼ਿੰਦਗੀ ਦੇ ਹਾਲਾਤ ਮਾੜੇ ਹਨ, ਉਹਨਾਂ ਹਾਲਾਤਾਂ ਨੂੰ ਸਿਰਜਣ ਵਾਲਾ ਮੈਂ ਖੁਦ ਹਾਂ। ਤੁਹਾਡਾ ਮਨ ਹੀ ਤੁਹਾਡੀ ਜ਼ਿੰਦਗੀ ਦੇ ਹਰ ਇੱਕ ਦੁੱਖ ਸੁੱਖ ਨੂੰ ਸਿਰਜਦਾ। ਜੇਕਰ ਅੱਜ ਤੁਸੀਂ ਮਾੜਾ ਸਿਰਜਿਆ ਹੈ ਤੇ ਕੱਲ੍ਹ ਉਹ ਤੁਹਾਨੂੰ ਵੱਢਣਾ ਹੀ ਪੈਣਾ। ਮੈਂ ਦੇਖਿਆ ਅੱਜ ਕੱਲ੍ਹ ਦੀ ਨੌਜਵਾਨੀ ਬੜੀ ਹੰਕਾਰ ਦੇ ਨਾਲ ਭਰ ਚੁੱਕੀ ਆ। ਇਹ ਨੌਜਵਾਨੀ ਜੋ ਅੱਜ ਇਹ ਬੀਜ ਰਹੀ ਹੈ, ਭਵਿੱਖ ਇੱਥੇ ਇਹਨਾਂ ਨੂੰ ਵੱਢਣਾ ਪੈਣਾ। ਇਹ ਭੁੱਲ ਚੁੱਕੇ ਆ ਕਰਮ ਸਿਧਾਂਤ ਨੂੰ। ਕਰਮ ਸਿਧਾਂਤ ਕੀ ਹੈ ਭੁੱਲ ਚੁੱਕੇ ਨੇ ਇਹ, ਤੇ ਇਹ ਕਰਮਾਂ ਦਾ ਲਿਖਿਆ ਹੋਇਆ ਇਹ ਤੁਹਾਨੂੰ ਵੱਢਣਾ ਹੀ ਪੈਣਾ। ਜੋ ਤੁਸੀਂ ਕਰਮ ਦੇ ਦੁਆਰਾ ਸਿਰਜ ਲਿਆ, ਚੰਗਾ ਸਿਰਜਿਆ, ਚੰਗਾ ਕੀਤਾ, ਭਲਾ ਕੀਤਾ, ਕਿਸੇ ਨੂੰ ਦੁੱਖ ਨਹੀਂ ਦਿੱਤਾ, ਕਿਸੇ ਨੂੰ ਤਕਲੀਫ ਨਹੀਂ ਦਿੱਤੀ, ਤਾਂ ਤੁਹਾਡੇ ਕਰਮ ਚੰਗੇ ਹਨ ਤੇ ਤੁਹਾਡਾ ਭਵਿੱਖ ਵੀ ਉਸੇ ਤਰ੍ਹਾਂ ਦਾ ਹੀ ਹੋਵੇਗਾ। ਜੇਕਰ ਤੁਸੀਂ ਹਰ ਵਕਤ ਲੋਕਾਂ ਦਾ ਮਾੜਾ ਸੋਚਦੇ ਹੋ, ਸਮਾਜ ਨੂੰ ਗਾਲਾਂ ਕੱਢਦੇ ਹੋ, ਆਪਣੀ ਕਿਸਮਤ ਨੂੰ ਕੋਸਦੇ ਹੋ, ਆਪਣੇ ਆਪ ਬਾਰੇ ਮਾੜਾ ਸੋਚਦੇ ਹੋ, ਤੇ ਫਿਰ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਵੀ ਸੁਖੀ ਨਹੀਂ ਕਰ ਸਕਦੀ। ਸੋ ਅੱਜ ਕੱਲ੍ਹ ਦੀ ਜਿਹੜੀ ਇਹ ਨੌਜਵਾਨੀ ਆ, ਇਸ ਦੇ ਵਿੱਚ ਹੰਕਾਰ ਵੱਧ ਚੁੱਕਿਆ, ਮੇਰੇ ਵਰਗਾ ਮੈਂ ਕੋਈ ਨਹੀਂ। ਮੈਂ ਪਿਛਲੇ ਦਿਨੀਂ ਕਿਸੇ ਸਫ਼ਰ ਤੇ ਗਿਆ ਸੀ ਤੇ ਮੈਂ ਹੁਣ ਅੱਲ੍ਹੜ ਉਮਰ ਦੀ ਗੱਲ ਕਰਦਾ, ਅਸੀਂ ਵਹੀਕਲ ਤੇ ਸੀ ਤੇ ਉਹ ਨੌਜਵਾਨ ਜੋ ਲੜਕੇ ਸਨ ਉਹ ਟਰੈਕਟਰ ਦੇ ਉੱਤੇ ਸਨ। ਪਹਿਲਾਂ ਉਹ ਨੈਸ਼ਨਲ ਹਾਈਵੇ ਦੇ ਉੱਤੇ ਬਿਲਕੁਲ ਸਲੋ ਜਾ ਰਹੇ ਸਨ। ਜਦੋਂ ਅਸੀਂ ਉਹਨਾਂ ਨੂੰ ਪਾਸ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਆਪਣੇ ਵਹੀਕਲ ਨੂੰ ਭਜਾ ਲਿਆ। ਸਾਹਮਣੇ ਤੋਂ ਆ ਰਿਹਾ ਵਹੀਕਲ ਦੇ ਨਾਲ ਸਾਡਾ ਐਕਸੀਡੈਂਟ ਹੋ ਜਾਣਾ ਸੀ।
ਕੀ ਸਾਨੂੰ ਹੁੱਲੜਬਾਜ਼ੀ ਤੋਂ ਬਗੈਰ ਕੋਈ ਕੰਮ ਨਹੀਂ? ਅਸੀਂ ਆਸਾ-ਪਾਸਾ ਦੇਖ ਕੇ ਆਪਣੀ ਜੀਵਨ ਜਾਂਚ ਨੂੰ ਨਹੀਂ ਬਦਲ ਸਕਦੇ? ਇਸੇ ਤਰ੍ਹਾਂ ਦੀਆਂ ਗੱਲਾਂ, ਇਸੇ ਤਰ੍ਹਾਂ ਦੇ ਹਕੀਕਤ। ਇਹ ਸੱਚ ਹੈ ਕਿ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਜ਼ਹਿਰ ਭਰ ਦਿੱਤਾ ਗਿਆ ਸਾਡੇ ਅਜੋਕੇ ਸੰਗੀਤ ਦੁਆਰਾ, ਸਾਡੇ ਰਾਜਨੀਤਿਕ ਦੁਆਰਾ, ਸਾਡੇ ਮੀਡੀਆ ਦੁਆਰਾ। ਜ਼ਹਿਰ ਭਰ ਦਿੱਤਾ ਗਿਆ ਜਾਤੀਵਾਦੀ ਦਾ, ਧਰਮਵਾਦ ਦਾ। ਅਜੋਕੇ ਮਨੁੱਖ ਨੂੰ ਇਹ ਕਹਿ ਦਿੱਤਾ ਗਿਆ, ਤੇਰੀ ਜਾਤ ਖਤਰੇ 'ਚ ਆ, ਤੇਰਾ ਧਰਮ ਖਤਰੇ 'ਚ ਆ। ਖਤਰੇ 'ਚ ਕੁਝ ਵੀ ਨਹੀਂ, ਇਹ ਇੱਕ ਰਾਜਨੀਤੀ ਆ। ਜੋ ਤੁਹਾਡੇ ਮਨ ਦੇ ਵਿੱਚ ਇੱਕ ਜ਼ਹਿਰ ਭਰਿਆ ਗਿਆ, ਉਸ ਦੇ ਨਤੀਜੇ ਭਵਿੱਖ ਵਿੱਚ ਬਹੁਤ ਮਾੜੇ ਹੋਣ ਵਾਲੇ ਨੇ, ਕਿਉਂਕਿ ਜੋ ਅੱਜ ਤੁਸੀਂ ਸਿਰਜ ਰਹੇ ਹੋ ਉਹੀ ਤੁਹਾਡਾ ਭਵਿੱਖ ਹੈ। ਜੋ ਤੁਸੀਂ ਕਰਮ ਅੱਜ ਕੀਤਾ ਹੈ ਉਹੀ ਤੁਹਾਡਾ ਭਵਿੱਖ ਹੈ। ਚਾਹੇ ਤੁਸੀਂ ਕੋਈ ਵੀ ਕਿਉਂ ਨਾ ਹੋ, ਚਾਹੇ ਤੁਸੀਂ ਇਸ ਦੇਸ਼ ਦੇ, ਕਿਸੇ ਦੇਸ਼ ਦੇ, ਕਿਸੇ ਰਾਜ ਦੇ ਤੁਸੀਂ ਰਾਜਾ ਹੋ, ਤੁਸੀਂ ਅੱਜ ਜੇਕਰ ਕਿਸੇ ਨਾਲ ਮਾੜਾ ਕੀਤਾ ਹੈ ਤੁਹਾਨੂੰ ਭੁਗਤਣਾ ਪਵੇਗਾ। ਉਸ ਦਾ ਖਮਿਆਜ਼ਾ ਕਰਮ ਸਿਧਾਂਤ ਦੇ ਮੁਤਾਬਕ ਤੁਹਾਨੂੰ ਉਹ ਫਲ ਲੈਣਾ ਪਵੇਗਾ, ਜਿਸ ਤਰ੍ਹਾਂ ਦੇ ਬੀਜ ਤੁਸੀਂ ਖਿਲਾਰੇ ਹਨ। ਅੱਜ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕੱਲ੍ਹ ਨੂੰ ਤੁਹਾਡਾ ਭਵਿੱਖ ਕੀ ਹੋਵੇਗਾ। ਅੱਜ ਜੇਕਰ ਤੁਹਾਡੇ ਹਾਲਾਤ ਮਾੜੇ ਹਨ, ਪਰ ਤੁਸੀਂ ਆਪਣੇ ਵਿਚਾਰਾਂ ਨੂੰ ਸਕਾਰਾਤਮਕ ਰੱਖਦੇ ਹੋ, ਤਾਂ ਤੁਹਾਡਾ ਭਵਿੱਖ ਚੰਗਾ ਹੋਣ ਵਾਲਾ ਹੈ। ਤੁਹਾਡੇ ਵਿਚਾਰ ਸਕਾਰਾਤਮਕ ਹਨ। ਜੇਕਰ ਤੁਹਾਡੇ ਹਾਲਾਤ ਅੱਜ ਦੇ ਸਮੇਂ ਵਿੱਚ ਚੰਗੇ ਹਨ ਪਰ ਤੁਹਾਡੇ ਵਿਚਾਰ ਨਕਾਰਾਤਮਕ ਹਨ, ਤਾਂ ਆਉਣ ਵਾਲਾ ਭਵਿੱਖ ਤੁਹਾਡਾ ਬਹੁਤ ਮਾੜਾ ਹੋਣ ਵਾਲਾ ਹੈ। ਜੇਕਰ ਤੁਸੀਂ ਸਮਾਜ ਦੇ ਵਿੱਚ ਮਾੜੇ ਹਾਲਾਤਾਂ ਵਿੱਚ ਵਿਚਰਦੇ ਫਿਰ ਵੀ ਸਮਾਜ ਨੂੰ ਕੁਝ ਨਾ ਕੁਝ ਚੰਗਾ ਦੇ ਰਹੇ ਹੋ, ਤਾਂ ਤੁਹਾਡਾ ਭਵਿੱਖ ਵੀ ਚੰਗਾ ਹੋਣ ਵਾਲਾ ਹੈ। ਕਿਸੇ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ। ਜੇਕਰ ਖਤਰਾ ਹੈ ਤਾਂ ਸਾਨੂੰ ਸਾਡੇ ਕਰਮ ਤੋਂ ਹੈ। ਸਾਡਾ ਕਰਮ ਹੀ ਸਾਨੂੰ ਸੁਰੱਖਿਅਤ ਕਰਦਾ ਹੈ, ਸਾਡਾ ਕਰਮ ਹੀ ਸਾਨੂੰ ਖਤਰੇ ਵਿੱਚ ਪਾਉਂਦਾ ਹੈ। ਹੁਣ ਸਾਡਾ ਕਰਮ ਕਿਸ ਤਰ੍ਹਾਂ ਬਣਦਾ ਹੈ? ਅਸੀਂ ਕਰਮ, ਸਭ ਤੋਂ ਪਹਿਲਾ ਕਰਮ ਤਾਂ ਅਸੀਂ ਸੋਚ ਦੁਆਰਾ ਕਰਦੇ ਹਾਂ, ਦੂਸਰਾ ਕਰਮ ਅਸੀਂ ਨਜ਼ਰ ਦੁਆਰਾ ਕਰਦੇ ਹਾਂ, ਤੀਸਰਾ ਕਰਮ ਅਸੀਂ ਬੋਲ ਦੁਆਰਾ ਕਰਦੇ ਹਾਂ, ਚੌਥਾ ਕਰਮ ਅਸੀਂ ਆਪਣੇ ਹੱਥਾਂ ਦੁਆਰਾ ਕਰਦੇ ਹਾਂ ਤੇ ਪੰਜਵਾਂ ਕਰਮ ਅਸੀਂ ਕਿਸੇ ਦੂਸਰੇ ਦੁਆਰਾ ਕਰਦੇ ਹਾਂ। ਕਹਿਣ ਤੋਂ ਭਾਵ ਕਿਸੇ ਦੇ ਕੰਮ 'ਚ ਟੰਗ ਅੜਾ ਕੇ, ਕਿਸੇ ਨੂੰ ਕੋਈ ਉਂਗਲ ਲਾ ਕੇ, ਕੋਈ ਝਗੜਾ ਕਰਾ ਕੇ, ਇਸ ਤਰ੍ਹਾਂ ਦੇ ਅਸੀਂ ਕਰਮ ਕਰਦੇ ਹਾਂ। ਸਾਡੇ ਜੀਵਨ ਦੇ ਵਿੱਚ ਵਾਪਰਨ ਵਾਲੀ ਹਰ ਇੱਕ ਘਟਨਾ ਸਾਡੇ ਅੱਜ ਦੇ ਫਲ ਹੈ, ਅੱਜ ਦੇ ਬੀਜਾਂ ਦਾ ਫਲ ਹੈ। ਸਾਡੇ ਜੀਵਨ 'ਚ ਜੋ ਅੱਜ ਵਾਪਰ ਰਿਹਾ ਹੈ ਉਹ ਸਾਡੇ ਪਾਸਟ, ਸਾਡੇ ਬੀਤੇ ਹੋਏ, ਸਾਡੇ ਭੂਤਕਾਲ ਦੇ ਖਿਲਾਰੇ ਹੋਏ ਕਰਮ ਦੇ ਬੀਜਾਂ ਦਾ ਫਲ ਹੈ। ਹੁਣ ਤੁਸੀਂ ਆਪਣੀ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ, ਕਿਸ ਸਲੀਕੇ ਨਾਲ ਜਿਉਣਾ ਹੈ, ਇਹ ਤੁਹਾਡੇ ਹੱਥ ਹੈ, ਕਿਉਂਕਿ ਤੁਸੀਂ ਜ਼ਿੰਦਗੀ ਨੂੰ ਆਪਣੇ ਅਦਬ ਤੇ ਸਤਿਕਾਰ ਦੇ ਨਾਲ ਤਦ ਤੱਕ ਨਹੀਂ ਜੀ ਸਕਦੇ ਜਦੋਂ ਤੱਕ ਤੁਸੀਂ ਖੁਦ ਨੂੰ ਅਦਬ ਤੇ ਸਤਿਕਾਰ ਦੇ ਨਾਲ ਨਹੀਂ ਜਾਣਦੇ।
ਜਦੋਂ ਤੱਕ ਤੁਸੀਂ ਖੁਦ ਨੂੰ ਪਿਆਰ ਕਰਨਾ ਨਹੀਂ ਜਾਣਦੇ, ਤਦ ਤੱਕ ਤੁਹਾਨੂੰ ਸਮਾਜ ਤੋਂ ਵੀ ਪਿਆਰ ਪ੍ਰਾਪਤ ਨਹੀਂ ਹੋਵੇਗਾ। ਜੇਕਰ ਤੁਸੀਂ ਆਪਣੇ ਵਿਚਾਰਾਂ ਦੇ ਨਾਲ ਖੁਦ ਦਾ ਚੰਗਾ ਕਰਨਾ ਨਹੀਂ ਜਾਣਦੇ, ਤਾਂ ਤੁਸੀਂ ਭਵਿੱਖ ਦੇ ਵਿੱਚ ਸਮਾਜ ਤੋਂ ਵੀ ਚੰਗੇ ਦੀ ਆਸ ਨਹੀਂ ਰੱਖ ਸਕਦੇ। ਇਹੀ ਤੁਹਾਡੀ ਚੇਤਨਾ ਹੈ, ਇਹੀ ਤੁਹਾਡੀ ਚੇਤਨਾ ਦੇ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਹਨ ਜੋ ਭਵਿੱਖ ਦੇ ਵਿੱਚ ਤੁਸੀਂ ਵਾਪਰਨਗੀਆਂ। ਉਹ ਤੁਹਾਡੇ ਅੱਜ ਦੇ ਖਿਲਾਰੇ ਹੋਏ ਬੀਜਾਂ ਦਾ, ਅੱਜ ਦੇ ਕੀਤੇ ਹੋਏ ਕਰਮਾਂ ਦਾ ਫਲ ਹੋਵੇਗਾ। ਇਹ ਕਰਮ ਤੁਸੀਂ ਕਿਸ ਤਰ੍ਹਾਂ ਦੇ ਕੀਤੇ ਹਨ, ਕਿਸ ਤਰ੍ਹਾਂ ਦੇ ਕਰਮਾਂ ਦੇ ਬੀਜ ਤੁਸੀਂ ਖਿਲਾਰੇ ਹਨ, ਇਹ ਤੁਹਾਡਾ ਭਵਿੱਖ ਦੱਸੇਗਾ। ਤੇ ਤੁਹਾਡੇ ਅੱਜ ਵਿੱਚ ਵਾਪਰਨ ਵਾਲੀਆਂ ਘਟਨਾਵਾਂ ਤੁਹਾਡੇ ਪਾਸਟ, ਤੁਹਾਡੇ ਬੀਤੇ ਹੋਏ ਸਮੇਂ ਦੇ ਖਿਲਾਰੇ ਹੋਏ ਬੀਜਾਂ ਦਾ, ਕੀਤੇ ਹੋਏ ਕਰਮਾਂ ਦਾ ਫਲ ਹੈ। ਜੇਕਰ ਅੱਜ ਤੁਹਾਡੀ ਜ਼ਿੰਦਗੀ ਵਿੱਚ ਕੁਝ ਮਾੜਾ ਹੋ ਰਿਹਾ ਹੈ, ਤਾਂ ਗਰੰਟਡ, ਯਕੀਨਨ ਤੁਸੀਂ ਕਦੇ ਕਿਸੇ ਦਾ ਮਾੜਾ ਕੀਤਾ ਹੈ ਤਾਂ ਤੁਹਾਡੇ ਨਾਲ ਅੱਜ ਮਾੜਾ ਹੋ ਰਿਹਾ ਹੈ। ਬੀਤੇ ਹੋਏ ਸਮੇਂ ਦੇ ਵਿੱਚ ਜੋ ਤੁਸੀਂ ਸੋਚਿਆ, ਜੋ ਤੁਸੀਂ ਕਰਮ ਕੀਤਾ, ਕਿਸੇ ਦੇ ਨਾਲ ਮਾੜਾ ਕੀਤਾ, ਅੱਜ ਉਸ ਦਾ ਫਲ ਤੁਹਾਨੂੰ ਭੁਗਤਣਾ ਪੈ ਰਿਹਾ। ਤੇ ਅਗਾਂਹ ਜਾ ਕੇ ਹਰ ਇੱਕ ਇਨਸਾਨ ਨੂੰ ਇਹ ਫਲ ਭੁਗਤਣੇ ਹੀ ਪੈਣੇ ਆ, ਚਾਹੇ ਦੁਨੀਆ ਦਾ ਰਾਜਾ ਹੀ ਕਿਉਂ ਨਾ ਹੋਵੇ, ਉਸ ਨੂੰ ਵੀ ਕਰਮ ਦਾ ਬੀਜਿਆ ਹੋਇਆ ਫਲ ਵੱਢਣਾ ਹੀ ਪੈਣਾ। ਉਹ ਫਸਲ ਨੂੰ ਵੱਢਣ ਤੋਂ ਇਨਕਾਰੀ ਕੋਈ ਵੀ ਨਹੀਂ ਹੋ ਸਕਦਾ। ਜੇਕਰ ਕੋਈ ਵੀ ਸੰਸਾਰ ਦੇ ਵਿੱਚ ਕੋਈ ਕਰਮ ਕਰਦਾ ਹੈ, ਉਸ ਕਰਮ ਦਾ ਫਲ ਵੱਢਣਾ ਹੀ ਪੈਣਾ, ਉਹ ਖਾਣਾ ਹੀ ਪੈਣਾ, ਚਾਹੇ ਉਹ ਚੰਗਾ ਹੈ ਚਾਹੇ ਉਹ ਮਾੜਾ ਹੈ। ਇਹ ਤੁਹਾਡੇ ਆਪਣੇ ਕਰਮ ਦਾ ਫਲ ਹੈ, ਇਸ ਤੋਂ ਤੁਸੀਂ ਇਨਕਾਰੀ ਨਹੀਂ ਹੋ ਸਕਦੇ। ਚਾਹੇ ਤੁਸੀਂ ਖੁਸ਼ ਹੋ ਕੇ ਖਾਵੋ, ਚਾਹੇ ਤੁਸੀਂ ਦੁਖੀ ਹੋ ਕੇ ਖਾਵੋ, ਇਹ ਖਾਣਾ ਹੀ ਪੈਣਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।